ਕੁਝ ਖਾਸ ਹੀਰੜ, ਕੁਝ ਖਾਸ ਦਵਾਈ ਜਿਹੜੀ ਚਾਹੀਦੀ ਆ, ਉਹ ਦਵਾਈ ਕਿਤੋਂ ਨਹੀਂ ਹੈਗੀ। ਤੇ ਮ- ਅਹ ਬਾਦਸ਼ਾਹ ਸ਼ਾਹਜਹਾਨ ਦਾ ਇੱਕ ਕੋਈ ਮੰਤਰੀ ਸੀ, ਉਹ ਗੁਰੂ ਦਾ ਸਿੱਖ ਸੀ। ਉਹਨੂੰ ਉਹ ਕਿਤੇ ਗੁਰੂ ਹਰਿ ਰਾਏ ਪਾਤਸ਼ਾਹ ਪਾਸ ਆਇਆ ਸੀ। ਉਹਨੂੰ ਪਤਾ ਜੋ ਕਹਿੰਦਾ, ਗੁਰੂ ਹਰਿ ਰਾਏ ਜੀ ਕੋਲ ਬੜੀਆਂ ਜੜੀ ਬੂਟੀਆਂ ਨੇ, ਅਗਰ ਤੁਸੀਂ ਚਾਹੋ ਤਾਂ ਉਹਨਾਂ ਕੋਲ ਉਹ ਦਵਾਈ ਲਿਆ ਸਕਦੇ ਜੀ। ਤੇ ਉਹ ਜਿਹੜਾ ਸ਼ਾਹਜਹਾਨ ਕਹਿੰਦਾ ਵੀ ਮੈਂ ਗੁਰੂ ਹਰਿ ਰਾਏ ਜੀ ਦੇ ਦਾਦਾ ਜੀ ਗੁਰੂ ਹਰਗੋਬਿੰਦ ਜੀ ਨਾਲ ਚਾਰ ਜੰਗਾਂ ਕੀਤੀਆਂ ਨੇ, ਚਾਰ ਜੰਗਾਂ ਲੜੀਆਂ ਨੇ, ਕਿ ਉਹ ਆਪਣੇ ਦੁਸ਼ਮਣ ਨੂੰ ਇਹ ਦਵਾਈ ਦੇਣਗੇ? ਤੇ ਉਹ ਮੰਤਰੀ ਕਹਿੰਦਾ ਕਿ ਨਹੀਂ, ਗੁਰੂ ਸਾਹਿਬ ਜੀ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ, ਲੜਾਈਆਂ ਉਹਨਾਂ ਨੇ ਨਹੀਂ ਕੀਤੀਆਂ, ਤੁਹਾਡੇ ਜਹਾਂਗੀਰ ਨੇ, ਤੁਹਾਡੇ ਪਿਤਾ ਜੀ ਨੇ ਉਹਨਾਂ ਦਾ ਵਿਰੋਧ ਦਿੱਤਾ ਜਾਂ ਤੁਸੀਂ ਉਹਨਾਂ ਦੇ ਵਿਰੁੱਧ ਲੜ ਲੜ ਰਹੇ ਜੇ, ਉਹਨਾਂ ਨੇ ਤੁਹਾਡੇ ਨਾਲ ਲੜਾਈ ਕੋਈ ਨਹੀਂ ਕੀਤੀ, ਤੇ ਤੁਸੀਂ ਜਾਓਗੇ ਤੇ ਉਹ ਤੁਹਾਡੀ ਮਦਦ ਕਰਨਗੇ। ਫਿਰ ਉਹ ਦਾਰਾ ਸ਼ਿਕੋਹ ਨੂੰ ਉਹ ਕਹਿੰਦੇ ਉਹ ਅ, ਦਵਾਈ ਲਿਆਂਦੀ ਲਿਆਣਗੇ। ਗੁਰੂ ਸਾਹਿਬ ਨੇ ਦਵਾਈ ਵੀ ਦਿੱਤੀ, ਨਾਲ ਜਿਹੜੀ ਉਹਨੂੰ ਕਮਜ਼ੋਰੀ ਆ ਸੀਗੀ ਸੀ, ਉਹਦੀ ਤਾਕਤ ਦੀ ਵੀ ਦਵਾਈ ਨਾਲ ਦੇ ਦਿੱਤੀ। ਤੇ ਉਹ ਖਾਂਦਿਆਂ ਸਾਰ ਹੀ ਦਾਰਾ ਸ਼ਿਕੋਹ ਜਿਹੜਾ ਸ਼ਾਹਜਹਾਨ ਦਾ ਲੜਕਾ ਸੀ, ਉਹ ਬਿਲਕੁਲ ਠੀਕ ਹੋ ਗਿਆ। ਤੇ ਉਹ ਫਿਰ ਸਾਰੀਆਂ ਆਪਣੇ ਸਮੇਤ ਜਿਹੜੇ ਆ, ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਉਹਨਾਂ ਨੇ ਮਾਫੀ ਮੰਗੀ। ਠੀਕ ਹੈ ਜੀ। ਸੋ ਇਸ ਕਰਕੇ ਯਾਦ ਰੱਖਿਓ ਬੇਟਾ, ਗੁਰੂ ਹਰਿ ਰਾਏ ਸਾਹਿਬ ਜੀ ਗੁਰੂ ਹਰਿ ਰਾਏ ਸਾਹਿਬ ਜੀ ਵਾਤਾਵਰਣ ਪ੍ਰੇਮੀ ਸਨ, ਭਾਵ ਕਿ ਇਸ ਅਹ, ਖਲਕਤ ਨੂੰ ਹਰਾ ਭਰਾ ਕਰਨ ਦਾ ਉਹਨਾਂ ਨੇ ਸਭ ਤੋਂ ਵੱਡਾ ਉਪਰਾਲਾ ਕੀਤਾ ਸੀ। ਕੀ ਅਸੀਂ ਉਹਨਾਂ ਦੇ ਸਿੱਖ ਰੁੱਖ ਲਗਾ ਰਹੇ ਹਾਂ? ਅਸੀਂ ਲਗਾਉਣ ਦੀ ਬਜਾਏ ਵੱਢ ਰਹੇ ਹਾਂ ਰੁੱਖ। ਸੋ ਇਸ ਕਰਕੇ ਬੱਚਿਓ, ਆਪਣੀ ਜ਼ਿੰਦਗੀ ਵਿੱਚ ਘੱਟ ਤੋਂ ਘੱਟ ਇੱਕ ਰੁੱਖ ਜ਼ਰੂਰ ਲਗਾਇਓ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ, ਤੁਹਾਡੀ ਯਾਦ ਰਹਿ ਸਕੇ। ਤੁਹਾਨੂੰ ਪਤਾ, ਮੈਂ ਇਸ ਅਹ, ਜਦੋਂ ਮੈਨੂੰ ਇਸ ਕਹਾਣੀ ਦਾ ਪਤਾ ਲੱਗਾ ਤੇ ਮੈਂ ਆਪਣੇ ਘਰਾਂ ਵਿੱਚ ਅਹ, ਲਾਗੇ ਚਾਗੇ ਰੁੱਖ ਲਗਾਏ। ਚਲੋ, ਸਮੇਂ ਅਨੁਸਾਰ ਉਹ ਕੱਟੇ ਗਏ, ਪਰ ਇੱਕ ਰੁੱਖ ਅਜੇ ਵੀ ਬਚਿਆ ਹੈਗਾ, ਇੱਕ ਰੁੱਖ ਅਜੇ ਵੀ ਬਚਿਆ ਹੈਗਾ। ਦੱਸਾਂ ਕਿਹੜਾ ਵਾ? ਨਹੀਂ, ਆ ਜਿਹੜਾ ਆਹ ਪਿੱਪਲ ਦੇਖ ਰਹੇ ਨਾ ਤੁਸੀਂ, ਆ ਗੁਰਦੁਆਰੇ ਵਿੱਚ ਲੱਗਾ, ਇਹ ਮੈਂ ਲਗਾਇਆ ਸੀ। ਉਦੋਂ ਮੈਂ ਛੋਟਾ ਸੀ, ਉਹਦੇ ਉਮਰ ਦਾ ਸਾਂ ਜਦੋਂ ਮੈਂ ਉਹ ਰੁੱਖ ਲਗਾਇਆ ਸੀ। ਲੱਗੀ ਸਮਝ? ਹੁਣ ਜਦੋਂ ਮੈਂ ਉਹ ਰੁੱਖ ਨੂੰ ਦੇਖਦਾ ਤੇ ਮੈਨੂੰ ਆਪਣੇ ਆਪ ਤੇ ਫਖਰ ਮਹਿਸੂਸ ਹੁੰਦਾ ਕਿ ਸ਼ੁਕਰ ਆ ਮੇਰੇ ਹੱਥਾਂ ਦਾ ਇਹ ਜਿਹੜਾ ਫੁੱਲ ਲੱਗਾ ਸੀ, ਆਹ ਜਿਹੜਾ ਰੁੱਖ ਲੱਗਾ ਸੀ। ਤੇ ਜੇ ਭਲਿਓ ਲੋਕੋ, ਤੁਸੀਂ ਵੀ ਇਸ ਤਰ੍ਹਾਂ ਦੀ ਸੋਚ ਰੱਖੋਗੇ ਕਿ ਆਪਣੇ ਹੱਥੀਂ ਕੋਈ ਰੁੱਖ ਲਗਾਓਗੇ, ਜਦੋਂ ਵੱਡਾ ਹੋ ਜਾਏਗਾ ਨਾ, ਤੇ ਤੁਸੀਂ ਮੇਰੇ ਵਾਂਗ ਤੁਸੀਂ ਸਾਰਿਆਂ ਨੂੰ ਦੱਸਿਆ ਕਰਨਾ ਵੀ ਆਹ ਰੁੱਖ ਮੈਂ ਲਾਇਆ ਸੀ, ਉਹ ਰੁੱਖ ਮੈਂ ਲਾਇਆ ਸੀ। ਲੱਗੀ ਸਮਝ ਕਿ ਨਹੀਂ ਬੇਟਾ? ਰੁੱਖ ਕੰਨੇ ਲਗਾਓਗੇ, ਉਹਦੇ ਵਿੱਚੋਂ ਕਈਆਂ ਲੋਕਾਂ ਨੇ ਵੱਢ ਦੇਣੇ ਆ, ਕਈ ਕੋਈ ਕਰਦੇ, ਪਰ ਜੇ ਤੁਸੀਂ ਤੁਹਾਡਾ ਇੱਕ ਰੁੱਖ ਵੀ ਲਗਾਇਆ ਹੋਇਆ ਰਹਿ ਗਿਆ ਨਾ, ਤੇ ਲੋਕਾਂ ਨੂੰ ਹਰਿਆਵਲ ਲਵੇਗਾ, ਠੰਡ ਪਹੁੰਚਾਏਗਾ, ਵਾਤਾਵਰਨ ਨੂੰ ਸ਼ੁੱਧ ਕਰੇਗਾ, ਗਰਮੀ ਤੋਂ ਬਚਾਏਗਾ।